ਪਰੀਪੂਰਨ ਪ੍ਰਮਾਤਮਾ ਨੇ ਆਪਣੀ ਪ੍ਰਕਿਰਤੀ ਦੇ ਜੀਵਨ ਵਿੱਚ ਇੱਕ ਅਟਲ ਨਿਯਮ ਰੱਖਿਆ ਹੈ। ਹਰ ਜੀਵ ਨੂੰ ਹਰ ਜੀਵਨ ਨੂੰ ਤਿੰਨ ਪੜਾਵਾਂ ਦੇ ਚੋਂ ਲੰਘਣਾ ਪੈਂਦਾ ਹੈ। ਚਾਹੇ ਉਹ ਪਥਰਾਂ ਦਾ ਜੀਵਨ ਹੈ। ਚਾਹੇ ਬਨਸਪਤੀ। ਚਾਹੇ ਉਹ ਪਸ਼ੂਆਂ ਦਾ ਜੀਵਨ ਹੈ। ਚਾਹੇ ਪੰਛੀਆਂ ਦਾ ਚਾਹੇ ਉਹ ਮਨੁੱਖਾਂ ਦਾ ਜੀਵਨ ਹੈ ਕਿਉਂਕਿ ਇਸ ਪ੍ਰਾਕ੍ਰਿਤਿਕ ਮੰਡਲ ਦੇ ਵਿੱਚ ਮਨੁੱਖ ਜੀਵਨ ਦੇ ਸ਼ਿਖਰ ਹੈ ਜ਼ਿੰਦਗੀ ਦੀ ਬੁਲੰਦੀ ਹੈ ਇਸ ਨੂੰ ਧਰਤੀ ਦਾ ਸਰਦਾਰ ਆਖਿਆ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਅਵਰਜੋਂ ਤੇਰੀ ਪਨਹਾਰੇ इस धरती में तेरी सिकदारी इस नु अशरफुल मखलूकात है अगर जीवन नु नापांगे तो फिर इस प्राकृतिक मंडल देच मनुख तो सब कुछ थल्ले ही है पीछे ही है पीछे ਲਈ शब्द है संस्कृत देच पाश जो पीछे रह गए पाश देच रह गए पशु कौन पशु जो पाश रह गए पिछे रह गए तो मनुख तो पिछे है सारा पशु जगत और इस पाश जगत देच, इस पशु जगत दौपाए जानवर आ जाते ने पंछी आ जाते ने बनस्पति आ जाती है के कुछ जड़ जीवन पत्थर भी आ जाते हैं क्योंकि गुरबाणी ने इन्हों भी एक यौन मने कई जन्म सैल गिर कर कई जन्म गर्भ में खिर अनंत जन्मा तक अनंत काल तक ए मनुक तू पत्थर भी रहे हैं तो पत्थर दी जिंदगी भी पौगी है अच्छे सुन तो जितना इस पृथ्वी दे जीवन है मनुक तो पि, पिछांदा या मनुख ਇਹ ਤਿੰਨ ਤਰ੍ਹਾਂ ਦੇ ਪੜਾਅ ਤੋਂ ਲੰਘਦਾ ਹੈ। ਔਰ ਇਨ੍ਹਾਂ ਤਿੰਨ ਪੜਾਵਾਂ ਨੂੰ ਨਾਮ ਦਿੱਤਾ ਗਿਆ ਹੈ। ਬਾਲਵਸਤਾ ਫਿਰ ਜਵਾਨ ਅਵਸਤਾ ਫਿਰ ਬਿਰਧਵਸਤਾ ਚਾਹ ਬਨਸਪਤੀ ਹੈ ਚਾਹ ਪਸ਼ੂ ਨੇ ਚਾਹ ਪੰਛੀ ਨੇ ਚਾਹ ਮਨੁੱਖ ਨੇ ਇਨ੍ਹਾਂ ਤੇ ਜਾਤ ਮਾਰਾਂਗੇ ਇਸ ਪੜਨਗੇ ਕੁਛ ਐਸੇ ਜੋ ਬਿਰਦ ਨੇ ਤਰਜ਼ੇ ਜ਼ਿੰਦਗੀ ਦਸੇਗੀ ਬਿਰਦ ਨੇ ਤਰਜ਼ੇ ਜ਼ਿੰਦਗੀ ਦਸਲੇਗੀ ਯੁਵਕ ਨੇ ਜਵਾਨ ਨੇ ਆਕਾਰ ਵਿਚਾਰ ਹੀ ਦਸ ਦੇਣਗੇ ਬੱਚਾ ਹੈ ਬਾਲਕ ਹੈ ਇਹ ਬਚਪਨਾ ਜਵਾਨੀ ਬੁਢੇਪਾ ਸਿਰਫ ਮਨੁੱਖੀ ਤਲਤੇ ਹੀ ਨਹੀਂ ਪੰਛੀਆਂ ਦੇ ਚ ਵੀ ਨੇ ਪਸ਼ੂਆਂ ਦੇ ਚ ਵੀ ਨੇ ਪਖਸ਼ੀਆਂ ਦੇ ਚ ਵੀ ਨੇ ਔਰ ਪਥਰਾਂ ਦੇ ਚ ਵੀ ਨੇ ਐਸੇ ਪਹਾੜ ਨੇ ਬੁੱਢੇ ਹੋ ਗਏ ਜਿਵੇਂ ਸਤ ਪੁੜੇ ਨੂੰ ਕਹਿੰਦੇ ਨਿਰਦ ਹੋ ਗਿਆ ਐਸੇ ਵੀ ਪਹਾੜ ਨੇ ਜੋ ਜਵਾਨ ਨੇ ਜੈਸੇ ਕਿ ਹਿਮਾਲਿਆ ਪਰ ਐਸੇ ਵੀ ਟੀਲੇ ਜੇ ਖੜੇ ਨੇ ਉਸਰ ਰਹੇ ਨੇ ਉੱਚੇ ਹੋ ਰਹੇ ਨੇ ਜਿਨ੍ਹਾਂ ਨੂੰ ਕਹਿ ਕੇ ਦੇਖ ਕੇ ਇਹ ਆਖਣਾ ਪੈਂਦਾ ਹੈ ਇਹ ਤੇ ਬੱਚੇ ਨੇ ਕੁਝ ਅਜੀਬ ਪ੍ਰਕਿਰਤੀ ਦੇ ਗਰਬ ਦੇਛ ਵੀ ਨੇ ਉਬਰਣਗੇ ਸਮਾਂ ਲੱਗੇਗਾ ਲੇਕਿਨ ਗੱਲ ਤੇ ਅਸ਼ਰਫুল مخلوਕਾਤ ਮਨੁੱਖ ਦੀ ਹੈ ਜੋ ਧਰਤੀ ਦਾ ਸਰਦਾਰ ਹੈ ਗਲਤੀ ਇਸ ਦੀ ਕਰਨੀ ਹੈ ਇਹ ਹੀ ਇੱਕ ਜੀਵ ਹੈ ਜੋ ਇੱਕ ਤਰ੍ਹਾਂ ਦੀ ਜ਼ਿੰਦਗੀ ਨਹੀਂ ਜੀਵਦਾ ਕਈ ਤਰ੍ਹਾਂ ਦਾ ਜੀਵਨ ਜੀਵਦਾ ਹੈ ਇਸ ਦਾ ਸਮਾਜਿਕ ਜੀਵਨ ਹੈ ਇਸ ਦਾ ਕੁਝ ਰਾਜਨੀਤਿਕ ਜੀਵਨ ਹੈ ਇਸ ਦਾ ਕੁਝ ਅਧਿਆਤਮਿਕ ਜੀਵਨ ਹੈ ਪੂਰਨ ਪੁਰਖ ਉਸ ਨੂੰ ਕਹਿੰਦੇ ਨੇ ਜੋ ਸਮਾਜਿਕ ਤਲ ਤੇ ਪੂਰਾ ਹੈ ਰਾਜਨੀਤਿਕ ਤਲ ਤੇ ਪੂਰਾ ਹੈ ਧਾਰਮਿਕ ਤਲ ਤੇ ਪੂਰਾ ਹੈ ਬੜਾ ਸੋਹਣਾ ਸ਼ਬਦ ਹੈ ਗੁਰਬਾਣੀ ਦਾ ਪੂਰਨ ਪੁਰਖ ਮੁਕੰਮਲ ਇਨਸਾਨ पूर्ण पुरुष वो पूरा है जिसदा सामाजिक जीवन पूरा है वो पूरा है जिस दी राजनीतिक सोचनी पूरी है वो पूर्ण है जो धार्मिक तलते पूरा है ई असिकストラ ना पांगे ਕਿ ਇਨਾ ਜ਼ਿੰਦਗੀ ਦੇ ਵਿੱਚ ਵੀ ਇਸ ਤਰ੍ਹਾਂ ਦੀ ਜ਼ਿੰਦਗੀ ਦੇ ਵਿੱਚ ਵੀ ਸਮਾਜ ਰਾਜਨੀਤੀ ਤੇ ਧਰਮ ਦੇ ਵਿੱਚ ਵੀ ਬਚਪਨਾ ਹੈ ਜਵਾਨੀ ਹੈ ਬਿਰਧਵਸਤਾ ਹੈ ਬਜ਼ੁਰਗੀ ਹੈ ਸਰੀਰਕ ਬਚਪਨਾ ਅੱਖਾਂ ਨਾਲ ਦੇਖਿਆ ਜਾਂਦਾ ਹੈ ਸਮਾਜਿਕ ਬਚਪਨਾ ਦੇਖਣਾ ਹੈ ਤਾਂ ਦਿਮਾਗ ਨਾਲ ਦੇਖਣਾ ਪਏਗਾ ਅੰਦਰ ਦੀ ਅੱਖ ਨਾਲ ਦੇਖਣਾ ਪਵੇਗਾ। ਸਰੀਰਕ ਜਵਾਨੀ ਦੇਖਣੀ ਹੈ ਅੱਖਾਂ ਨਾਲ ਦਿਖਾਈ ਦੇ ਜਾਂਦੀ ਹੈ ਜਵਾਨ ਹੈ। ਪਰ ਕਿਸੇ ਦਾ ਰਾਜਨੈਤਿਕ ਤਲ ਤੇ ਬਾਲਗ ਹੋਣਾ ਦੇਖਣਾ ਹੈ ਤਾਂ ਫਿਰ ਅੰਦਰ ਦੀ ਅੱਖ ਚਾਹੀਦੀ ਹੈ। ਅੰਦਰ ਦੀ ਸੂਝ ਚਾਹੀਦੀ ਹੈ। ਕੋਈ ਧਾਰਮਿਕ ਤਲ ਤੇ ਪੂਰਾ ਹੈ। ਇਹ ਤੇ ਵੇਖਣ ਵਾਸਤੇ ਪੂਰੀ ਅੱਖ ਚਾਹੀਦੀ ਹੈ ਅੰਦਰ ਦੀ। पर कोई शरीरक तल ते बुजुर्ग है पूरा है बुड्ढा हो गया इते अखां दा विषय है अखां ही दस देंदियां ने ए बुड्ढा है लेकिन अख ए नहीं दस सकदी ए धार्मिक तल ते किथे खडा है अख ए भी नहीं दस सकदी ए सामाजिक तल ते किथे खडा है अखां ए भी दसण देच असमर्थ ने ਕਿ ਇਹ ਰਾਜਨੀਤਿਕ ਤਲ ਤੇ ਕਿੱਥੇ ਖੜਾ ਹੈ ਇਹ ਤੇ ਅੰਦਰ ਦੀ ਅਗ ਖੋਲਨੀ ਪੈਗੀ ਪਰ ਅਕਸਰ ਇੱਕ ਬਦਕਿਸਮਤੀ ਰਹਦੀ ਹੈ ਅੰਦਰ ਦੀ ਅੱਖ ਅਕਸਰ ਮਨੁੱਖਾਂ ਦੀ ਬੰਦ ਹੀ ਰਹਦੀ ਹੈ ਬਾਹਰ ਦੀਆਂ ਅੱਖਾਂ ਇਹ ਦੋਨੇ ਅੰਦਰ ਦੀ ਅੱਖ ਉਹ ਇੱਕ ਹੈ ਔਰ ਉਹ ਮਨੁੱਖ ਦੇ ਅੰਤਿਸ਼ ਕਰਨ ਨੂੰ ਵੇਖ ਸਕਦੀ ਹੈ ਉਹ ਪ੍ਰਕਿਰਤੀ ਦੇ ਅੰਦਰ ਝਾਤੀ ਮਾਰ ਸਕਦੀ ਹੈ ਉਹ ਅੱਖ ਬਹੁਤ ਡੇਰਾ ਵੇਖ ਸਕਦੀ ਏ ਇਹ ਅੱਖਾਂ ਇਤਨੀਆਂ ਗਹਿਰਾਈ ਤੱਕ ਨਹੀਂ ਜਾ ਸਕਦੀਆਂ ਪਰ ਦੇਖਣ ਦੇ ਚਾਹੁੰਦਾ ਏ ਇੱਕ ਦਿਨ ਇਹ ਦੋ ਅੱਖਾਂ ਵੀ ਹਮੇਸ਼ਾ ਲਈ ਬੰਦ ਹੋ ਗਈਆਂ ਉਹ ਅੱਖ ਖੁਲੀ ਨਾ ਦੋਵੇਂ ਦੀਵੇ ਬਲੰਦੇ ਆ ਮਲਕ ਬੈਠਾ ਆਏ ਗੜ ਲੀਤਾ ਘਟ ਲੁੱਟਿਆ ਦੀਵੜੇ ਗਿਆ ਬੁਝਾਇਆ ਬਾਬਾ ਫਰੀਦ ਕਹਿੰਦੇ ਨੇ ਆਇਆ ਇੱਕ ਦਿਨ ਮੌਤ ਦਾ ਮਲਕ ਆਪਣੇ ਨਾਲ ਐਸਾ ਤੂਫਾਨ ਲੈ ਆਇਆ ਦੋ ਅਥੀਆਂ ਦੇ ਦੀਵੇ ਬੁਝਾ ਗਿਆ ਮੈਂ ਤੇ ਕੋਸ਼ਿਸ਼ ਕਰਦਾ ਰਿਹਾ ਅੰਦਰ ਦੇ ਦੀਵੇ 'ਚ ਤੇਲ ਪਾਣ ਦੀ ਵੱਟ ਲੱਪਣ ਦੀ ਜਲਾਣ ਦੀ ਕੋਸ਼ਿਸ਼ ਕਰਦਾ ਰਿਹਾ ਉਹ ਤੇ ਜਲ ਨਾ ਸਕਿਆ ਏਦੋਂ ਬੁੱਝ ਗਿਆ ਜੀਵਨ ਅੰਧਕਾਰਮਈ ਹੋ ਗਿਆ ਜੀਵਨ ਮਸਿਆ ਦੀ ਰਾਤ ਬਣ ਕੇ ਰਹਿ ਗਿਆ ਜਦ ਕਿ ਜ਼ਿੰਦਗੀ ਮਿਲੀ ਸੀ ਨੂਰ ਹੋਣ ਲਈ ਪ੍ਰਕਾਸ਼ ਹੋਣ ਲਈ ਚਾਨਣ ਹੋਣ ਲਈ ਇਹ ਤੇ ਅੰਧਕਾਰ ਬਣ ਕੇ ਰਹਿ ਗਈ ਉਹ ਜਦ ਤੀਸਰੀ ਅੱਖ ਖੁੱਲ ਜਾਏ ਤੋਂ ਐਸੇ ਪੁਰਸ਼ ਨੂੰ ਕਹਿ ਦਿੱਤਾ ਜਾਂਦਾ ਤ੍ਰੈਨੇਨੰ ਤਿੰਨੇਤਰਾ ਵਾਲਾ त्रिलोचन लोचन अखां नु कहंदे ने त्रिलोचन इदे कुल तीन नेत्र ने इदे कुल तीन अखां ने अक्सर हर मनुख नु वसी कह सकदे दोय लोचन दोय लोचन त्रिलोचन जो हो गया ओते संत है ओते भगत है ओते धार्मिक तल ते बुजुर्ग है त्रिलोचन ਧਨਗੁਰ ਗੋਬਿੰਦ ਸਿੰਘ ਜੀ ਮਹਾਰਾਜ 24 અવਤਾਰਾਂ ਦੀ ਕਥਾ ਦੇ ਵਿੱਚ ਸ਼ਿਵ ਜੀ ਨੂੰ ਕੈਨਨ ਤ੍ਰੇਨੈਨੰ ਬਰੇ ਪੁੱਤਰ ਕਾ ਤਾਹੇ ਕੋਪੇ ਉਤਰੇਨੈਨੰ ਇਹ ਤਿੰਨ ਨੇਤਰਾ ਵਾਲਾ ਕਹਿੰਦੇ ਨੇ ਇਹ ਦੋ ਅੱਖਾਂ ਖੁੱਲੀਆਂ ਸੰਸਾਰ ਦਾ ਅਸਲੀ ਰੂਪ ਦਿਖਾਈ ਦਿੰਦਾ ਹੈ ਕਿਸੇ ਕਿਸੇ ਨੂੰ ਦਿਖਾਈ ਦਿੰਦਾ ਹੈ ਅਜੇ ਬੱਚੇ ਨੂੰ ਨਹੀਂ ਦਿਖਾਈ ਦਿੰਦਾ ਨਵੇਂ ਬੱਚੇ ਜਨਮੇ ਨੂੰ ਤੇ ਮਾਂ ਵੀ ਨਹੀਂ ਦਿਖਾਈ ਦਿੰਦੀ ਉਹਨੂੰ ਕੋਈ ਪਤਾ ਨਹੀਂ ਮਾਂ ਹੈ ਸਾਹਮਣੇ ਪਿਓ ਖੜਾ ਹੈ ਉਸ ਨੂੰ ਕੋਈ ਬੋਧ ਨਹੀਂ ਇਹ ਮੇਰਾ ਪਿਤਾ ਹੈ ਸਾਹਮਣੇ ਭੈਣ ਖੜੀ ਹੈ ਇਸ ਨੂੰ ਕੋਈ ਗਿਆਨ ਨਹੀਂ ਇਹ ਮੇਰੀ ਭੈਣ ਹੈ ਇਹ ਮੇਰਾ ਭਰਾ ਹੈ ਅਜੇ ਅੱਖਾਂ ਇਸ ਦੀਆਂ ਦੋ ਖੁੱਲਣ ਗਿਆ ਸਹਜੇ ਸਹਜੇ ਖੁੱਲਣ ਗਿਆ ਸਹਜੇ ਸਹਜੇ ਸੰਸਾਰ ਦੀ ਅਸਲੀਅਤ ਪ੍ਰਗਟ ਹੋਵੇਗੀ ਪਰ ਜਿਸ ਦਿਨ ਤੀਸਰਾ ਨੇਤਰ ਖੁੱਲਦਾ ਹੈ ਸੰਸਾਰ ਬਸਮ ਹੋ ਜਾਂਦਾ ਹੈ ਨਿਰੰਕਾਰ ਪ੍ਰਗਟ ਹੋ ਜਾਂਦਾ ਹੈ ਇਹ ਇੱਕ ਮਿੱਥ ਹੈ ਕਿ ਸ਼ਿਵ ਜੀ ਜਦ ਆਪਣਾ ਤੀਸਰਾ ਨੇਤਰ ਖੋਲਦਾ ਸੀ ਜੋ ਕੁਝ ਸਾਹਮਣੇ ਸੀ ਬਸਮ ਹੋ ਜਾਂਦਾ ਸੀ ਵਾਕਈ ਬਸਮ ਹੋ ਜਾਂਦਾ ਸੀ ਸੰਸਾਰ ਨਿਰੰਕਾਰ ਦਾ ਰੂਪ ਦਿਖਾਈ ਦੇਣ ਲੱਗ ਪੈਂਦਾ ਸੀ ਸੰਸਾਰ ਖਤਮ ਹੋ ਗਿਆ ਨਿਰੰਕਾਰ ਪ੍ਰਗਟ ਹੋ ਗਿਆ ਇਹ ਤੀਸਰਾ ਨੇਤਰ ਸੰਸਾਰ ਨੂੰ ਬਸਮ ਕਰ ਦਿੰਦਾ ਹੈ ਨਿਰੰਕਾਰ ਨੂੰ ਪ੍ਰਗਟ ਕਰ ਦਿੰਦਾ ਹੈ ਜਿਸਵੀ ਕੇ ਸੇਦਾ ਖੁੱਲ ਜਾਏ ਤ੍ਰਿloਚਨ ਤਿੰਨ ਨੇਤਰਾਵਾਲਾ ਮਨੁੱਖ ਦੇ ਅੰਤਿਸ਼ ਕਰਨ ਦੇ ਵਿੱਚ ਪਿਆਸ ਤੇ ਹੈ ਇਹ ਅੱਖ ਮੇਰੀ ਖੁੱਲੇ ਇਸ ਵਾਸਤੇ ਬਹੁਤ ਸਾਰੇ ਲੋਕ ਤੇ ਆਪਣਾ ਨਾਮ ਵੀ ਇਹੀ ਰੱਖੰਦੇ ਨੇ ਮਾਂ ਬਾਪ ਆਪਣੇ ਬੱਚਿਆਂ ਦਾ ਨਾਮ ਰੱਖ ਦਿੰਦੇ ਨੇ ਤ੍ਰਿloਚਨ ਤਿੰਨ ਨੇਤਰਾਵਾਲਾ ਭਾਵੇਂ ਅਜੇ ਦੋ ਅੱਖਾਂ ਵੀ ਟੰਗਦੀਆਂ ਨਹੀਂ ਖੁਲੀਆਂ ਅਜੇ ਸੰਸਾਰ ਨੂੰ ਵੀ ਦੇਖਣ ਦੇ ਵਿੱਚ ਇਹ ਅਸਮਰਥ ਹੈ ਲੇਕਿਨ ਤ੍ਰिलोचन ਤ੍ਰिलोचन ਧਰਮ ਦੀ ਦੁਨੀਆ ਵਿੱਚ ਇੱਕ ਸ਼ਿਖਰਮਈ ਅਵਸਥਾ ਹੈ ਤੀਸਰਾ ਨੇਤਰ ਖੁੱਲ ਗਿਆ ਹੈ ਤਾਂ ਖੈਰ ਜੈਸੇ ਸਰੀਰਕ ਤਲ ਦਾ ਬਚਪਨਾ ਹੈ ਜਵਾਨੀ ਹੈ ਬਿਰਧ ਅਵਸਥਾ ਹੈ ਕੋਈ ਸਮਾਜਿਕ ਤਲ ਤੇ ਵੀ ਬੱਚਾ ਹੋ ਸਕਦਾ ਹੈ ਉਸ ਦੇ ਰਿਸ਼ਤਿਆਂ ਵਿੱਚ ਪੁਖਤਗੀ ਨਹੀਂ ਹੋਵੇਗੀ ਉਦੇ ਸੰਬੰਧਾਂ ਵਿੱਚ ਪੱਕਿਆ ਹੀ ਨਹੀਂ ਹੋਵੇਗੀ ਬੱਚਾ ਖਿਡੌਣਿਆਂ ਨਾਲ ਖੇਡਦਾ ਹੈ ਤੋੜਦਾ ਹੈ ਸਮਾਜਿਕ ਤਲ ਤੇ ਜੋ ਜੇ ਬੱਚਾ ਹੈ ਸਵੇਰੇ ਸੰਬੰਧ ਜੋੜਦਾ ਹੈ ਸ਼ਾਮੇ ਤੋੜਦਾ ਹੈ ਸ਼ਾਮੇ ਜੋੜਦਾ ਹੈ ਸਵੇਰੇ ਤੋੜਦਾ ਹੈ ਰਿਸ਼ਤੇ ਬਣਦੇ ਨੇ ਟੁੱਟਦੇ ਨੇ ਬਣਦੇ ਨੇ ਟੁੱਟਦੇ ਨੇ ਮਿੱਟੀ ਦੇ ਘਰ ਬਣਾਣਾ ਫਿਰ ਮਿਟਾਣਾ ਬੱਚਿਆਂ ਦਾ ਕੰਮ ਹੈ ਬਣਾਣਾ ਮਿਟਾਣਾ ਖੇਡ ਸੰਬੰਧ ਜੋੜਨੇ ਨੇ ਤੋੜਨੇ ਨੇ ਇਹ ਸਮਾਜਿਕ ਤਲਦਾ ਬਚਪਨਾ ਹੈ ਸਵੇਰੇ ਰਿਸ਼ਤੇ ਜੋੜੇ ਨੇ ਸ਼ਾਮ ਨੂੰ ਤੋੜ ਦਿੱਤੇ ਨੇ ਸ਼ਾਮ ਨੂੰ ਜੋੜੇ ਸਵੇਰੇ ਤੋੜ ਦਿੱਤਾ ਹੈ ਤਾਂ ਕਿਧਰੇ ਕਿਧਰੇ ਕੌਮੀ ਪੱਦਰ ਤੇ ਦੇਸ਼ ਪੱਦਰ ਤੇ ਵੀ ਸਮਾਜਿਕ ਬਚਪਨਾ ਦਿਖਾਈ ਦਿੰਦਾ ਹੈ ਕਿਧਰੇ ਕਿਧਰੇ ਰਾਜਨੀਤਿਕ ਬਚਪਨਾ राजनीति भी सारी इसे आधार ते खड़ी तोड़ फोड़ फोड़ा वो तोड़या वो तोड़िया ये जोड़िया इस जोड़ तोड़ ते, जिस मनुख की राजनीति खड़ी है तो एक गल स्पष्ट हो गई ए राजनीतिक बचपना है धार्मिक बचपना जो धर्म नहीं है उसनों ही धर्म समझ लेना गुड्डे गुड्डे ਦਾ ਵਿਆਹ ਕਰਦੇ ਪੈਨੇ ਬੱਚੇ ਵਿਅਰਥ ਇਹ ਵਿਆਹ ਖੇਲ ਹੋ ਸਕਦਾ ਹੈ ਜੋ ਅਜੇ ਧਾਰਮਿਕ ਤਲ ਤੇ ਬਚਪਨਾ ਬਚਪਨ ਦੇ ਦੌਰ ਚੋਂ ਲੰਘ ਰਿਹਾ ਹੈ ਉਹਦੇ ਸਾਰੇ ਕਰਮ ਖਿਡੌਣਿਆਂ ਤੋਂ ਜ਼ਿਆਦਾ ਕੁਝ ਵੀ ਨਹੀਂ ਹੋਣਗੇ ਔਰ ਖਿਡੌਣੇ ਵੀ ਗੁੱड्डे ਤੇ ਗੁੱड्डे ਦੇ ਭਗਤ ਕਬੀਰ ਕਹਿੰਦੇ ਨੇ ਮਾਥੇ ਤਿਲਕ ਹੱਥ ਮਾਲਾ ਬਾਣਾ लोगन राम खिलौना जाना अगर राम खिलौना है तो खिलौनिया बच्चे ही खेड़ देने। जो धार्मिक तलते बच्चा है राम खिलौना है राम कोई वास्तविकता नहीं है राम कोई सच्चाई नहीं है राम कोई हकीकत नहीं है खिलौना खेडना है मन का परचावा सिर्फ मन का परचावा ਜਿਵੇਂ ਬੱਚਾ ਖਡੌਣਿਆਂ ਨਾਲ ਖੇਡ ਰਿਹਾ ਹੈ ਮਨ ਦਾ ਪਰਚਾਵਾ ਇਸ ਜਰਾ ਸਰੀਰਕ ਤਲ ਤੇ ਵੱਡਾ ਹੋ ਗਿਆ ਇਸ ਦੇ ਪਰਚਾਵੇ ਜਰਾ ਵੱਡੇ ਨੇ ਇਹਦੀਆਂ ਖਾਇਸ਼ਾਂ ਜਰਾ ਵੱਡੀਆਂ ਨੇ ਤਾਂ ਖਡੌਣਾ ਵੀ ਬਹੁਤ ਵੱਡਾ ਚਾਹੀਦਾ ਹੈ ਔਰ ਮਾਮੂਲੀ ਖਡੌਣਾ ਨਹੀਂ ਰਾਮ ਦਾ ਖਡੌਣਾ ਚਾਹੀਦਾ ਹੈ ਈਸ਼ਵਰ ਖਡੌਣਾ ਚਾਹੀਦਾ ਹੈ ਤਾਂ ਇਹ ਖੇਡੇ ਕਿਉਂਕਿ ਖਾਇਸ਼ਾਂ ਬਹੁਤ ਵੱਡੀਆਂ ਕਾਮਨਾਵਾਂ ਬਹੁਤ ਵੱਡੀਆਂ ਵਾਸ਼ਨਾ ਬੜੀ ਅਪਾਰ ਤੋ ਖਿਡਾਉਣਾ ਵੀ ਕੋਈ ਬਹੁਤ ਵੱਡਾ ਚਾਹੀਦਾ ਹੈ। ਤੋ ਰਾਮ ਖਿਡਾਉਣਾ ਹੈ, ਖੇਡਣਾ ਹੈ। ਇਹ ਤਿੰਨ ਤਰ੍ਹਾਂ ਦੀ ਜ਼ਿੰਦਗੀ ਦੇ ਵਿੱਚ ਤਿੰਨ ਤਰ੍ਹਾਂ ਦੇ ਪੜਾਅ ਮਿਲਦੇ ਨੇ ਬਚਪਨਾ, ਜਵਾਨੀ, ਬਿਰਧ ਅਵਸਥਾ। ਸਮਾਜਿਕ ਜੀਵਨ ਦੇ ਵਿੱਚ, ਰਾਜਨੀਤਿਕ ਜੀਵਨ ਦੇ ਵਿੱਚ, ਧਾਰਮਿਕ ਜੀਵਨ ਦੇ ਵਿੱਚ। ਕਿਉਂਕਿ ਗੱਲ ਕਰੀਏ ਧਰਮ ਦੀ ਧਰਮੇ ਇੱਕ ਐਸਾ ਵਿਸ਼ਾਏ ਜਿਹਨੂੰ ਸਮਝ ਲਈਏ ਤੇ ਸਭ ਕੁਝ ਸਮਝ ਲਿਆ ਜਿਹਨੂੰ ਨਹੀਂ ਸਮਝਿਆ ਤੇ ਕੁਝ ਵੀ ਨਹੀਂ ਸਮਝਿਆ ਮਹਾਰਾਜ ਦੀ ਬਾਣੀ ਦਾ ਫਰਮਾਨ ਬੜਾ ਸੁੰਦਰ ਸੋਈ ਅਜਾਨ ਕਹੇ ਮੈਂ ਜਾਣਿਆ ਜਾਨਨ ਹਾਰ ਨਾ ਛਾਣਾ ਰਹੇ ਧਰਮ ਨੂੰ ਜਾਣਿਆ ਨਹੀਂ ਪ੍ਰਮਾਤਮਾ ਨੂੰ ਜਾਣਿਆ ਨਹੀਂ ਜਾਣਕਾਰੀ ਬਹੁਤ ਇਕੱਠੀ ਕੀਤੀ ਹੈ ਔਰ ਕਹਿੰਦਾ ਮੈਂ ਇਹ ਜਾਣਦਾ ਮੈਂ ਇਹ ਜਾਣਦਾ ਮੈਂ ਉਹ ਜਾਣਦਾ ਪਤ ਸਕੇਨ ਨੂੰ ਤੂੰ ਕੁਝ ਵੀ ਨਹੀਂ ਜਾਣਦਾ ਅਨਜਾਨ ਹੈ ਕੀ ਹੋਇਆ ਤੂੰ ਬਨਸਪਤੀ ਸ਼ਾਸਤਰੀ ਬਣ ਗਏ ਕੀ ਹੋਇਆ ਜੇ ਤੂੰ ਅਰਥ ਸ਼ਾਸਤਰੀ ਬਣ ਗਏ ਕੀ ਹੋਇਆ ਜੇ ਤੈਨੂੰ ਸਰੀਰ ਦੀ ਕੁਝ ਸਮਝ ਪੈ ਗਈ ਹੈ ਵੈਦ ਬਣ ਗਏ ਕੀ ਹੋਇਆ ਜੇ ਤੈਨੂੰ ਕੋਈ ਥੋੜਾ ਜਿਹਾ ਫਲਸਫਾ ਘੋਟਣਾ ਆਲਾ ਹੈ ਅਜੇ ਜੀਵਨ ਦੀ ਮੂਲ ਸਤਾਦਾ ਤੈਨੂੰ ਕੋਈ ਬੋਧ ਨਹੀਂ ਅਨਜਾਨ ਬਹੁਤ ਸਾਰਿਆਂ ਦਾ ਗਿਆਨ ਅਨਜਾਨਪਣ ਦੀ ਬੁਨਿਆਦ ਤੇ ਖੜਾ ਹੁੰਦਾ ਹੈ ਯ ਇਸ ਨੂੰ ਇੰਜ ਕਹੀਏ ਬਹੁਤ ਸਾਰਿਆਂ ਦਾ ਮਹਾਨ ਗਿਆਨ ਮਹਾਨ ਅਗਿਆਨ ਤੇ ਖੜਾ ਹੁੰਦਾ ਹੈ ਆਧਾਰ ਸ਼ਿਲਾ ਅਗਿਆਨ ਹੈ ਉੱਪਰ ਗਿਆਨ ਖੜਾ ਕੀਤਾ ਹੈ ਤਾਂ ਉਹ ਸਾਰੀ ਜਾਣਕਾਰੀ ਬੇਮੈਨੀ ਹੋ ਜਾਂਦੀ ਹੈ ਕਿੰਨੇ ਚਿਰ ਤੱਕ ਧਰਮ ਦਾ ਗਿਆਨ ਨਾ ਹੋਵੇ ਕਹਿੰਦੇ ਨੇ Athens ਦਾ ਪ੍ਰਸਿੱਧ ਸੰਤ ਸੁਕਰਾਟ ਬੱਚਿਆਂ ਨਾਲ ਖੇਡਦਾ ਖੇਡਦਾ ਬਚਪਨ ਦੀਆਂ ਗੱਲਾਂ ਅਕਸਰ ਕਹਿੰਦਾ ਸੀ ਐਸਾ ਕੁਝ ਵੀ ਨਹੀਂ ਜੋ ਮੈਂ ਨਹੀਂ ਜਾਣਦਾ ਮੈਂ ਸਭ ਕੁਝ ਜਾਣਦਾ ਮੈਨੂੰ ਸਭ ਕੁਝ ਬੋਧ ਹੈ ਮੈਨੂੰ ਸਭ ਕੁਝ ਦਾ ਪਤਾ ਹੈ ਪਰ ਸੁਕਰਾਟ ਕਹਿੰਦੇ ਨੇ ਜਦ ਮੈਂ ਜਵਾਨ ਹੋਇਆ ਤੋ ਛੋਟੇ ਹੁੰਦੇ ਆ ਬੱਚਿਆਂ ਜੋ ਮੈਂ ਬੋਲ ਬੋਲਦਾ ਸੀ ਉਹ ਬੋਲ ਜਦ ਮੇਰੇ ਸਾਹਮਣੇ ਆਉਂਦੇ ਸਨ ਤੋ ਸ਼ਰਮ ਨਾਲ ਅੱਖਾਂ ਝੁਕ ਜਾਂਦੀਆਂ ਸਨ ਮੈਨੂੰ ਜਵਾਨਾਂ ਦੀ ਮਹਿਫਿਲ ਦੇ ਚ ਬੈਠ ਕੇ ਕਹਿਣਾ ਪਿਆ ਕੁਛ ਐਸਾ ਵੀ ਹੈ ਜੋ ਮੈਂ ਨਹੀਂ ਜਾਣਦਾ ਔਰ ਇਹ ਹੀ ਮਹਾਪੁਰਸ਼ ਕਹਿੰਦਾ ਅੱਜ ਮੈਂ ਬੁੱਢਾ ਹੋ ਗਿਆ ਇੱਕ ਗੱਲ ਮੈਂ ਦਾਵੇ ਨਾਲ ਕਹਿਣਾ ਔਰ ਸਹੀ ਤੇ ਸੱਚੀ ਮੈਂ ਕੁਝ ਵੀ ਨਹੀਂ ਜਾਣਦਾ ਮੈਨੂੰ ਕੁਝ ਵੀ ਨਹੀਂ ਪਤਾ ਜਿਸ ਜਿਸ ਨੂੰ ਵੀ ਮੈਂ ਗਿਆਨ ਆਖਿਆ ਉਹ ਤੇ ਅਗਿਆਨ ਸਾਬਤ ਹੋਇਆ ਧਰਮ ਨੂੰ ਜਾਣੇ ਬਿਨਾ ਕੁਝ ਵੀ ਨਹੀਂ ਜਾਣਿਆ ਪ੍ਰਭੂ ਨੂੰ ਜਾਣੇ ਬਿਨਾ ਕੁਝ ਵੀ ਨਹੀਂ ਜਾਣਿਆ ਸਾਰੀ ਜਾਣਕਾਰੀ ਰੇਤ ਦਾ ਢੇਰ ਸਾਬਤ ਹੋ ਜਾਂਦੀ ਹੈ ਅਗਰ ਪ੍ਰਮਾਤਮਾ ਨੂੰ ਨਹੀਂ ਜਾਣਿਆ ਈਸ਼ਵਰ ਨੂੰ ਨਹੀਂ ਜਾਣਿਆ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਧਰਮ ਦੀਆਂ ਇਸ ਅਵਸਥਾਵਾਂ ਨੂੰ ਜਿਸ ਢੰਗ ਨਾਲ ਖੋਲੇ ਹੈ ਉਹ ਮੈਂ ਉਹਨਾਂ ਦੇ ਸ਼ਬਦ ਦੀ ਵਿਚਾਰ ਨੂੰ ਪੇਸ਼ ਕਰ ਰਿਹਾ ਭੁਜ ਬਲ ਬੀਰ ਬ੍ਰਹਮ ਸੁਖ ਸਾਗਰ ਗਰਤ ਪਰਤ ਗਹਿ ਲੈ ਹੋ ਅੰਗੁਰਿਆ ਸਰਵਨ ਨ ਸੁਰਤ ਨੈਨ ਸੁੰਦਰ ਨਹੀਂ आरत द्वारोरी धन गुरु अर्जन देव जी महाराज फरमान करते ने हे प्रभु है ते सही मेरे धार्मिक जीवन पर ए जीवन ऐसा है जैसे किसी मां दी गोद दे उसका बच्चा एक मासूम बच्चा और उस बच्चे नो ए भी नहीं पता है मेरी मां है जिसने मेनु गोद ਅਜ ਜਮੇ ਇੱਕ ਦਿਨ ਦਾ 10 ਦਿਨ ਦਾ 15 ਦਿਨ ਦਾ ਬੈਠਾ ਤੇ ਮਾਂ ਦੀ ਗੋਦ ਵਿੱਚ ਹੈ ਸੋਹਰੇ ਹੈ ਮਾਂ ਦੀ ਗੋਦ ਵਿੱਚ ਲੇਕਿਨ ਗੋਦੀ ਦਾ ਕੋਈ ਗਿਆਨ ਨਹੀਂ ਕੁੱਖ ਦਾ ਕੋਈ ਗਿਆਨ ਨਹੀਂ ਪਿਲਾ ਰਹੀ ਹੈ ਰਜ਼ਕ ਦੇ ਰਹੀਏ ਦੁੱਧ ਮਾਂ ਪਰ ਰੋਜ਼ੀ ਦੇ ਹਿੰਦ ਦਾ ਇਸ ਨੂੰ ਕੋਈ ਬੋਧ ਨਹੀਂ ਹੈ ਪਰਚਾ ਰਹੀ ਹੈ ਖਿਡਾ ਰਹੀ ਹੈ ਆਪਣੇ ਹੱਥਾਂ ਨਾਲ ਪਰ ਇਹ ਹੱਥ ਕੀ ਨੇ ਕੁਝ ਵੀ ਗਿਆਨ ਨਹੀਂ ਕੁਝ ਵੀ ਬੋਧ ਨਹੀਂ ਅਗਰ ਇਸ ਸਾਬ ਨਾਲ ਦੇਖੀਏ ਬਹੁਤ ਸਾਰਿਆਂ ਨੂੰ ਕੋਈ ਬੋਧ ਨਹੀਂ ਅਸੀਂ ਕਿੱਥੇ ਆ ਕਿਸ ਦੇ ਹੱਥਾਂ ਦੇ ਚਾ ਕਿਸ ਦੀ ਗੋਦ ਦੇ ਚਾ ਇਤਨਾ ਵੀ ਬੋਧ ਨਹੀਂ ਹੈ ਬਾਲਕ ਬੁੱਧ ਅਚੇਤ ਬਿਲਕੁਲ ਬਚਪਨਾ धन गुरु अर्जन देव जी महाराज फरमान कर देने हे प्रभु धर्म दी दुनिया च मेरा जन्म ते हो गया पर है पर जन्म ऐसा जैसे बच्चा मां दी है कुछ भी बोध नहीं मुंह दे ज़बान है बोल नहीं सकता हाथ है कुछ भी नहीं कर सकता पैर है गए ने चल नहीं सकता दिमाग है सोच नहीं सकता ਬੰਨ ਹੈਗੇ ਨੇ ਨਹੀਂ ਸੁਣ ਸਕਦਾ ਇਸ ਬੱਚੇ ਨੂੰ ਕੁਝ ਵੀ ਨਹੀਂ ਪਤਾ ਸਾਹਮਣੇ ਜੋ ਗੁਫਤਗੂ ਹੋ ਰਹੀ ਹੈ ਕੀ ਹੈ ਦੋ ਬੰਦੇ ਜੋ ਕੁਝ ਬੋਲ ਰਹੇ ਨੇ ਕੀ ਹੈ ਮਾਤਾ ਪਿਤਾ ਜੋ ਕੁਝ ਬੋਲ ਰਹੇ ਨੇ ਕੀ ਹੈ ਇਹਨੂੰ ਕੁਝ ਵੀ ਨਹੀਂ ਸੁਣਾਈ ਦੇ ਰਿਹਾ ਇਹਨੂੰ ਕੁਝ ਵੀ ਨਹੀਂ ਦਿਖਾਈ ਦੇ ਰਿਹਾ ਜਨਮ ਹੋਇਆ ਤਾਂ ਬਹੁਤ ਸਾਰਿਆਂ ਦਾ ਧਾਰਮਿਕ ਦੁਨੀਆ ਦੇ ਜਨਮ ਤੇ ਹੋ ਜਾਂਦਾ ਹੈ जन्म हो गया है ऐसे किस तरह वेखा गए मंदिर जान लग पे है गुरुद्वारे जाने लग पे, पूजा पाठ कर लग पाणी पड़न लग पे, कथा कीर्तन सुन लग अमृत वेले उठन लग पे, कर्म कांड प्रवृत्त हो गए लेकिन इस सब कुछ की है कुछ भी बोध नहीं कुछ भी पता नहीं इस तरह हो रहा है ਜਿਵੇਂ ਗੋਦ ਵਿੱਚ ਬੱਚਾ ਹੈ ਦੁੱਧ ਪੀ ਰਿਹਾ ਹੈ ਖਿਡਾਇਆ ਜਾ ਰਿਹਾ ਹੈ ਹੱਥਾਂ ਵਿੱਚ ਸੁਲਾਇਆ ਜਾ ਰਿਹਾ ਹੈ ਗੋਦ ਵਿੱਚ ਪਰ ਉਸ ਦੀ ਅਵਸਥਾ 'ਚ ਸਭ ਕੁਝ ਅਚੇਤਮਈ ਚੱਲ ਰਿਹਾ ਹੈ ਦੁੱਧ ਪੀਣਾ ਵੀ ਅਚੇਤਮਈ ਚੱਲ ਰਿਹਾ ਹੈ ਹੱਥਾਂ ਵਿੱਚ ਖੇਡਣਾ ਵੀ ਅਚੇਤਮਈ ਚੱਲ ਰਿਹਾ ਹੈ ਧਾਰਮਿਕ ਕਰਮ ਸਾਰੇ ਦੇ ਸਾਰੇ ਅਚੇਤ ਤੇ ਖੜੇ ਨੇ ਸੁਚੇਤ ਨਹੀਂ ਹੈ ਸਾਵਧਾਨ ਨਹੀਂ ਹੈ ਤੋ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ ਹੈ ਪ੍ਰਭੂ ਜਨਮ ਹੋ ਜਾਣਾ ਹੀ ਕਾਫੀ ਨਹੀਂ ਜੀਵਨ ਵੀ ਤੇ ਮਿਲਣਾ ਚਾਹੀਦਾ ਹੈ ਬੱਚੇ ਦਾ ਜਨਮ ਹੋ ਗਿਆ ਹੈ ਇਸ ਕੋਲ ਕੋਈ ਸਮਾਜਿਕ ਜੀਵਨ ਨਹੀਂ ਬੱਚੇ ਦਾ ਜਨਮ ਹੋ ਗਿਆ ਹੈ ਇਹਦੇ ਕੋਲ ਕੋਈ ਰਾਜਨੀਤਿਕ ਜੀਵਨ ਨਹੀਂ ਬੱਚੇ ਦਾ ਜਨਮ ਹੋ ਗਿਆ ਹੈ ਇਹਦੇ ਕੋਲ ਕੋਈ ਧਾਰਮਿਕ ਜੀਵਨ ਨਹੀਂ ਕੁਝ ਵੀ ਨਹੀਂ ਹੈ ਜਨਮ ਹੋਇਆ ਹੈ ਲੇਕਿਨ ਜਿਸ ਨੂੰ ਕਹਿੰਦੇ ਨੇ ਜ਼ਿੰਦਗੀ ਇਹ ਨਹੀਂ ਹੈ ਜਿਸ ਨੂੰ ਕਹਿੰਦੇ ਨੇ ਜੀਵਨ ਇਹ ਨਹੀਂ ਹੈ ਇਹ ਤੇ ਜਿਵਿਕਸਤ ਹੋਵੇਗਾ ਅਜੇ ਸਮਾ ਹੋਵੇ ਲੱਗੇਗਾ ਲੇਕਿਨ ਐਸਾ ਦੇਖਣ ਦੇ ਚ ਆਇਆ ਹੈ ਵਿਕਾਸ ਹੋ ਜਾਂਦਾ ਹੈ ਸਮਾਜਿਕ ਜੀਵਨ ਦਾ ਰਿਸ਼ਤਿਆਂ ਦੀ ਸਮਝ ਆ ਜਾਂਦੀ ਹੈ ਇਹ ਮੇਰੀ ਮਾਂ ਹੈ ਇਹ ਮੇਰਾ ਪਿਤਾ ਹੈ ਇਹ ਮੇਰੀ ਭੈਣ ਹੈ ਇਹ ਮੇਰਾ ਭਰਾ ਹੈ ਅੱਖਾਂ ਖੁੱਲਦੀਆਂ ਜਾ ਰਹੀਆਂ ਨੇ ਸਮਾਜਿਕ ਤਲ ਤੇ ਪਰੋੜ ਹੁੰਦਾ ਜਾ ਰਿਹਾ ਹੈ ਜਵਾਨ ਹੁੰਦਾ ਜਾ ਰਿਹਾ ਹੈ ਰਿਸ਼ਤਿਆਂ ਦੀ ਸੋਝ ਸਮਝ ਵੱਧਦੀ ਜਾ ਰਹੀ ਹੈ ਇਹ ਮੇਰਾ ਮਿੱਤਰ ਹੈ ਇਹ ਮੇਰੀ ਪਤਨੀ ਹੈ ਇਹ ਮੇਰਾ ਪੜੋਸੀ ਹੈ ਲੇਕਿਨ ਇਹ ਮੇਰਾ ਪਰਮਾਤਮਾ ਹੈ ਧਾਰਮਿਕ ਤੌਰ ਤੇ ਤੇ ਅਜੇ ਵੀ ਅਨਜਾਨ ਰਹਿ ਜਾਂਦਾ ਹੈ ਅਜੇ ਵੀ ਮਾਸੂਮ ਰਹਿ ਜਾਂਦਾ ਹੈ ਅਜੇ ਵੀ ਜੋ ਹੈ ਬੱਚਾ ਰਹਿ ਜਾਂਦਾ ਹੈ ਇੱਕ ਦਿਨ ਰਾਜਨੀਤਿਕ ਤਲ ਤੇ ਵੀ ਪਰੋੜ ਹੋ ਜਾਂਦਾ ਹੈ ਸਿਆਣਾ ਹੋ ਜਾਂਦਾ ਹੈ ਔਰ ਰਾਜਨੈਤਿਕ ਲੋਕਾਂ ਦੀਆਂ ਗੱਲਾਂ ਦੇ ਉੱਤੇ ਉਸ ਦਾ ਵਿਸ਼ਵਾਸ ਨਹੀਂ ਬਣਦਾ ਅੱਜ ਤੋਂ 2500 ਸਾਲ ਪਹਿਲੇ ਇਥਨ ਦੇ ਪ੍ਰਸਿੱਧ ਸੰਤ ਸੁਕਰਾਤ ਨੇ ਕਿਹਾ ਸੀ ਔਰ ਬੜੇ ਕੀਮਤੀ ਉਸ ਦੇ ਪੋਲ ਨੇ ਅੱਜ ਤੇ ਸਾਰੀ ਦੁਨੀਆ ਪੜ ਰਹੀ ਹੈ ਰਾਜਨੈਤਿਕ ਤੇ ਅਪਰਾਧੀ ਇੱਕੋ ਹੀ ਜ਼ਹਿਨੀਅਤ ਦੇ ਮਾਲਕ ਹੁੰਦੇ ਨੇ ਇੱਕੋ ਹੀ ਮਨੋਵਿਰਤੀ ਦੇ ਮਾਲਕ ਹੁੰਦੇ ਨੇ ਫਰਕ ਸਿਰਫ ਇਤਨਾ ਹੈ ਕਿ ਜਿੱਥੇ ਛੋਟਾ ਅਪਰਾਧ ਹੈ ਅਪਰਾਧੀ ਹੈ ਜਿੱਥੇ ਵੱਡਾ ਅਪਰਾਧ ਹੈ ਰਾਜਨੇਤਿਕ ਹੈ ਸੋਕਰਾਟ ਦੇ ਇਹ ਬੋਲ ਕਹਿਣਾ ਪਏਗਾ ਅਮਰ ਬੋਲ ਨੇ ਔਰ ਇਸ ਤਰ੍ਹਾਂ ਦੇ ਪੁਰਸ਼ ਵਕਤੀ ਬੋਲ ਬੋਲਦੇ ਵੀ ਨਹੀਂ ਅਮਰ ਬੋਲ ਬੋਲਦੇ ਨੇ ਉਹਨਾਂ ਦਾ ਸੰਦੇਸ਼ ਵਕਤੀ ਸੰਦੇਸ਼ ਨਹੀਂ ਆਉਂਦਾ ਅਮਰ ਸੰਦੇਸ਼ ਹੁੰਦਾ ਹੈ ਔਰ ਉਹਨਾਂ ਦੇ ਸੰਦੇਸ਼ ਦੇ ਚ ਕਦੀ ਮੁਰਦਮੇ ਨਹੀਂ ਆਉਂਦੀ ਕਿਉਂਕਿ ਅਮਰ ਬੋਲ ਹੁੰਦੇ ਨੇ ਸਰੀਵੀ ਬੋਲਉਂਦੇ ਨੇ ਔਰ ਬਹੁਤ ਵੱਡੀ ਜੋ ਹੈ ਸਚਾਈ ਇਹ ਜਦ ਵੀ ਕੋਈ ਰਾਜਨੀਤਿਕ ਨੂੰ ਸਮਝਣ ਵਾਲਾ ਹੋ ਜਾਂਦਾ ਹੈ ਰਾਜਨੀਤਿਕ ਲੋਕਾਂ ਦੇ ਬੋਲ ਹਵਾ ਦੇ ਗੁਬਾਰੇ ਹੀ ਦਿਖਾਈ ਦੇ ਦਿੰਦੇ ਨੇ ਔਰ ਕੁਝ ਵੀ ਨਹੀਂ ਤਾਂ ਇੱਕ ਦਿਨ ਸਹਿਣਾ ਹੋ ਜਾਂਦਾ ਹੈ ਰਾਜਨੀਤਿਕ ਤਲ ਤੇ ਇੱਕ ਦਿਨ ਇਸ ਨੂੰ ਬੋਧ ਹਾਸਲ ਹੋ ਜਾਂਦਾ ਹੈ ਸਮਾਜਿਕ ਤਲ ਤੇ ਔਰ ਇਸੇ ਬੋਧ ਦੇ ਚ ਜੀਵਦਿਆਂ ਜੀਵਦਿਆਂ ਆਪਣੀ ਜ਼ਿੰਦਗੀ ਦਾ ਅੰਤ ਕਰ ਬੈਠਦਾ ਹੈ ਇੱਕ ਦਿਨ ਧਾਰਮਿਕ ਜੀਵਨ ਆਪਣੀ ਸ਼िखर ਨੂੰ ਛੂੰਦਾ ਹੀ ਨਹੀਂ। ਕਈਆਂ ਦੇ ਅੰਦਰ ਤੇ ਇਹ ਜੀਵਨ ਪੈਦਾ ਹੀ ਨਹੀਂ ਆਉਂਦਾ। ਕਦੀ ਮੰਦਰ ਗਏ ਹੀ ਨਹੀਂ। ਕਦੀ ਮਸਜਿਦ ਦੇ ਚ ਨਮਾਜ਼ ਪੜ੍ਹੀ ਨਹੀਂ। ਕਦੀ ਗੁਰੂ ਦਵਾਰੇ ਦੇ ਚ ਗੁਰੂ ਦੀ ਝਲਕ ਵੇਖੀ ਹੀ ਨਹੀਂ। ਕਦੀ ਕੀਰਤਨ ਸੁਣਿਆ ਹੀ ਨਹੀਂ। ਕਦੀ ਕਥਾ ਦੀ ਤਰਫ ਕਾਨੇ ਹੀ ਨਹੀਂ ਕੀਤੇ। ਇਹ ਉਸ ਦਾ ਕਦੀ ਸ਼ੌਕ ਹੀ ਨਹੀਂ ਬਣਿਆ। ਜਨਮ ਹੀ ਨਹੀਂ ਹੋਇਆ। ਹੋਇਆ ਹੈ ਜਨਮ ਸਰੀਰਕ ਹੋਇਆ ਹੈ ਜਨਮ ਸਮਾਜਿਕ ਹੋਇਆ ਹੈ ਜਨਮ ਰਾਜਨੈਤਿਕ ਧਰਮ ਦਾ ਤੇ ਅਜੇ ਕਈਆਂ ਦੇ ਸਰੀਰ ਦੇ ਜਨਮ ਹੀ ਨਹੀਂ ਹੋਇਆ ਹੁੰਦਾ ਪਰ ਜੇ ਹੋ ਵੀ ਗਿਆ ਜਨਮ ਤੋ ਜੀਵਨ ਨਹੀਂ ਹੈ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰ ਰਹੇ ਨੇ ਹੋ ਗਿਆ ਜਨਮ ਲੇਕਿਨ हे ਪ੍ਰਭੂ ਅਜੇ ਮੈਨੂੰ ਚੱਲਣਾ ਤੇ ਆਇਆ ਹੀ ਨਹੀਂ ਤੇਰਾ ਦਾਮਨ ਪਕੜਨਾ ਤੇ ਆਇਆ ਹੀ ਨਹੀਂ ਤੈਨੂੰ ਵੇਖਣਾ ਤੇ ਆਇਆ ਹੀ ਨਹੀਂ ਅਗਰ ਇੱਕ ਬੱਚੇ ਨੂੰ ਮਾਂ ਮਾਂ ਨਹੀਂ ਦਿਖਾਈ ਦੇਂਦੀ ਪਿਓ ਪਿਤਾ ਦੇ ਰੂਪ ਵਿੱਚ ਨਹੀਂ ਦਿਖਾਈ ਦਿੰਦਾ ਅਚੇਤ ਅਜੇ ਨਵਜਾਇਦ ਹੈ ਅਜੇ ਇਸ ਨੂੰ ਕੁਝ ਵੀ ਬੋਧ ਨਹੀਂ ਕੁਝ ਵੀ ਸਮਝ ਨਹੀਂ ਗੁਰੂ ਗੁਰੂ ਦੇ ਰੂਪ ਦੇ ਵਿੱਚ ਨਹੀਂ ਦਿਖਾਈ ਦਿੰਦਾ ਪ੍ਰਭੂ ਪ੍ਰਭੂ ਦੇ ਰੂਪ ਵਿੱਚ ਨਹੀਂ ਦਿਖਾਈ ਦਿੰਦਾ ਤੇ ਇਸ ਨੂੰ ਕਹਿਣਾ ਪਏਗਾ ਧਾਰਮਿਕ ਤਲ ਤੇ ਅੰਦਾ ਹੈ ਕੋਈ ਰਾਜਨੀਤਿਕ ਤਲ ਤੇ ਵੀ ਅੰਦਾ ਹੋ ਸਕਦਾ ਹੈ ਕੋਈ ਸਮਾਜਿਕ ਤਲ ਤੇ ਵੀ ਅੰਦਾ ਹੋ ਸਕਦਾ ਹੈ ਭੈਣ ਭੈਣ ਨਹੀਂ ਦਿਖਾਈ ਦੇਂਦੀ ਭੈਣ ਨਾਲ ਵੀ ਗਲਤ ਵਿਵਹਾਰ ਕਰਦਾ ਹੈ ਮਾਂ ਮਾਂ ਨਹੀਂ ਦਿਖਾਈ ਦੇਂਦੀ ਮਾਂ ਨਾਲ ਵੀ ਰਿਸ਼ਤਾ ਇਸ ਦਾ ਠੀਕ ਨਹੀਂ ਪਿਤਾ ਪਿਤਾ ਨਹੀਂ ਦਿਖਾਈ ਦੇਂਦਾ ਇਸ ਨਾਲ ਵੀ ਸੰਬੰਧ ਗਲਤ ਨੇ ਪਤਨੀ ਪਤਨੀ ਨਹੀਂ ਦਿਖਾਈ ਦੇਂਦੀ ਪਤੀ ਪਤੀ ਨਹੀਂ ਦਿਖਾਈ ਦੇਂਦਾ ਕਈ ਸਮਾਜਿਕ ਤਲ ਤੇ ਵੀ ਅੰਦੇ ਹੁੰਦੇ ਨੇ ਪਰ ਆਪਰਾ ਨਹੀਂ ਦਿਖਾਈ ਦਿੰਦਾ ਮਿੱਤਰ ਮਿੱਤਰ ਨਹੀਂ ਦਿਖਾਈ ਦਿੰਦਾ ਪੁੱਤਰ ਪੁੱਤਰ ਨਹੀਂ ਦਿਖਾਈ ਦਿੰਦਾ ਔਰ ਇਹਨਾਂ ਨਾਲ ਐਸਾ ਅਨਾਚਾਰ ਉਹ ਕਰ ਬੈਠਦੇ ਨੇ ਪਰ ਆਪਰਾ ਨਾਲ ਨਹੀਂ ਕਰ ਸਕਦਾ ਇੱਕ ਪਿਓ ਪੁੱਤਰ ਦੇ ਨਾਲ ਨਹੀਂ ਕਰ ਸਕਦਾ ਇੱਕ ਪਤੀ ਪਤਨੀ ਨਾਲ ਐਸਾ ਵਿਵਹਾਰ ਨਹੀਂ ਕਰ ਸਕਦਾ ਔਰ ਇੱਕ ਪਤਨੀ ਇਸ ਢੰਗ ਨਾਲ ਪੇਸ਼ ਨਹੀਂ ਆ ਸਕਦੀ ਤੋਂ ਕਈ ਤੇ ਸਮਾਜਿਕ ਤਲ ਤੇ ਵੀ ਅੰਦੇ ਹੁੰਦੇ ਨੇ ਸਮਾਜ ਦੇ ਰਿਸ਼ਤੇ ਵੀ ਨਹੀਂ ਦਿਖਾਈ ਦਿੰਦੇ ਕਈ ਰਾਜਨੀਤਿਕ ਤਲ ਤੇ ਅੰਦੇ ਹੁੰਦੇ ਨੇ ਲੇਕਿਨ ਬਹੁਤੇ ਅੰਦੇ ਧਾਰਮਿਕ ਜਗਤ ਦੇ ਚ ਮਿਲਣਗੇ ਇਸ ਵਾਸਤੇ ਗੁਰੂ ਨਾਨਕ ਨੇ ਤੇ ਐਲਾਨੀਆਂ ਕਹਿ ਦਿੱਤਾ ਅੰਦੇ ਇਹ ਨਾ ਆਖਿਐਨ ਜਿਨ ਮੁਖ ਲੋਇਣ ਨਾਏ ਅੰਦੇ ਸੇਈ ਨਾਨਕਾ ਜੋ ਖਸਮੋ ਕੋ ਥੇ ਜਾਏ ਧਾਰਮਿਕ ਦੁਨੀਆ ਦੇ ਤੇ ਸਾਰੇ ਹੀ ਸੂਰਦਾਸ ਬਣੇ ਹੋਏ ਨੇ ਅੱਖਾਂ ਬੰਦ ਖੁੱਲੀਆਂ ਹੀ ਨਹੀਂ ਨਾ ਪ੍ਰਭੂ ਦੀ ਝਲਕ ਨਾ ਗੁਰੂ ਦੀ ਝਲਕ ਅਜੇ ਧਾਰਮਿਕ ਤਲ ਦਾ ਜੀਵਨ ਪ੍ਰਗਟ ਹੀ ਨਹੀਂ ਹੋਇਆ